ਹੈਲੋ ਜੀ ਨਮਸਤੇ ਸੱਚਿਆ ਕਾਲ ਜੈ ਮਾਤਾ ਦੀ ਕਿਵੇਂ ਹੋ ਤੁਸੀਂ ਸਾਰੇ ਉਮੀਦ ਹੈ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਵੋਗੇ ਤੇ ਮੈਂ ਵੀ ਬਹੁਤ ਹੀ ਵਧੀਆ ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਟੁਟੋਰੀ ਅੰਜਲੀ ਤੇ ਅੱਜ ਆਪਾਂ ਬਣਾਈ ਸੀ ਮਟਰ ਪਨੀਰ ਦੀ ਸੁੱਕੀ ਸਬਜੀ ਨਾਲ ਬਣਾਈ ਸੀ ਹਰੀ ਚਟਨੀ ਤੇ ਬਾਲਿਓਸ ਖਾਲੇ ਤਰੀਕੇ ਨਾਲ ਬਣੇ ਰਹਿਣਾ ਤੁਸੀਂ ਵੀਡੀਓ ਦੇ ਵਿੱਚ ਤੇ ਲੋ ਜੀ ਸਭ ਤੋਂ ਪਹਿਲਾਂ ਆਪਾਂ ਲਏ ਟਮਾਟਰ ਚਾਰ ਤੋਂ ਪੰਜ ਟਮਾਟਰ ਆਪਾਂ ਲਵਾਂਗੇ ਤੇ ਇਹਨੂੰ ਆਪਾਂ ਪਹਿਲਾਂ ਪਾਣੀ ਦੇ ਵਿੱਚ ਕੱਟ ਲੈਣਾ ਕਿਉਂਕਿ ਆਪਾਂ ਇਹਨਾਂ ਨੂੰ ਕੁਝ ਅਲੱਗ ਤਰੀਕੇ ਨਾਲ ਬਣਾ ਰਹੇ ਹਾਂ ਸਬਜੀ ਨੂੰ ਤੇ ਇਸ ਲਈ ਆਪਾਂ ਜਿਹੜੇ ਆ ਆਪਣੇ ਟਮਾਟਰ ਨੇ ਇਹਨਾਂ ਨੂੰ ਆਪਾਂ ਪਹਿਲਾਂ ਉਬਲਨੇ ਰੱਖਾਂਗੇ ਤੇ ਜਿਹੜਾ ਇਹਦਾ ਉੱਪਰਲਾ ਆ ਹਿੱਸਾ ਹੈਗਾ ਇਹ ਤੁਸੀਂ ਉਤਾਰ ਵੀ ਸਕਦੇ ਹੋ ਬੇਸ਼ੱਕ ਇਹਨੂੰ ਵਿੱਚ ਪਾ ਲਿਓ ਤੇ ਲੋ ਜੀ ਹੁਣ ਆਪਾਂ ਇਹਨਾਂ ਨੂੰ ਟਮਾਟਰਾਂ ਨੂੰ ਚੰਗੀ ਤਰ੍ਹਾਂ ਕੱਟ ਲਿਆ ਬਸ ਮੋٹے-ਮੋٹے ਜਿਹੇ ਕੱਟ ਰਹੀਆਂ ਬਹੁਤੇ ਬਰੀਕ ਨਹੀਂ ਕੱਟਣੇ ਕਿਉਂਕਿ ਆਪਾਂ ਉਬਾਲਣ ਤੋਂ ਬਾਅਦ ਇਹਨਾਂ ਨੂੰ ਪੀਸਣਾ ਹੀ ਹੈ ਤੇ ਪੀਸ ਕੇ ਇੱਕ ਕੋਸ਼ਿਸ਼ ਕਰਿਓ ਵੀ ਜਿਹੜੇ ਟਮਾਟਰ ਨੇ ਪੂਰੇ ਲਾਲ-ਲਾਲ ਮਿਲਣ ਕਿਉਂਕਿ ਇਹਦੇ ਨਾਲ ਸਬਜ਼ੀ ਦਾ ਜਿਹੜਾ ਰੰਗ ਹੈ ਉਹ ਬਹੁਤ ਹੀ ਵਧੀਆ ਆਉਂਦਾ ਹੈ ਤੇ ਫਿਰ ਤੁਸੀਂ ਕਸ਼ਮੀਰੀ ਲਾਲ ਮਿਰਚ ਐ ਥੋੜੀ ਜਿਹੀ ਘੱਟ ਕੁਆਂਟੀਟੀ ਚ ਪਾਣੀ ਐ ਤੇ ਜੇਕਰ ਥੋੜੇ ਟਮਾਟਰ ਜ਼ਿਆਦਾ ਪੀਲੇ ਨੇ ਤੇ ਤੁਸੀਂ ਕਸ਼ਮੀਰੀ ਲਾਲ ਮਿਰਚ ਥੋੜੀ ਜਿਹੀ ਵੱਧ ਪਾ ਲਿਓ ਕਿਉਂਕਿ ਰੰਗ ਧੜਾ ਆਪਾਂ ਲਾਲੋ-ਲਾਲ ਜਿਹਾ ਦੇਣਾ ਹੈਗਾ ਇਹ ਉਹਦੇ ਨਾਲ ਹੀ ਆਊਗਾ ਤੇ ਲੋ ਜੀ ਇੱਕ ਪਾਸੇ ਆਪਾਂ ਕੀ ਕਰਦੇ ਹਾਂ ਹੁਣ ਆਪਾਂ ਟਮਾਟਰ ਆਪਣੇ ਉਬਲਣੇ ਰੱਖਦੇ ਤਾਂ ਜੋ ਚੰਗੀ ਤਰ੍ਹਾਂ ਗਲ ਜਾਣ ਤੇ ਇੱਕ ਪਾਸੇ ਆਪਾਂ ਕੜਾਈ ਲੈਣੀ ਆ ਕੜਾਈ ਦੇ ਵਿੱਚ ਆਪਣਾ ਪਾਣੀ ਪਾ ਕੇ ਪਾਣੀ ਦੇ ਪਾਟ ਟਮਾਟਰ ਤੇ ਆਪਣੇ ਪਨੀਰ ਆ ਜਿਹੜਾ ਵਿੱਚ ਪਾ ਦਵਾਂਗੇ ਤੇ ਲੋ ਜੀ ਹੁਣ ਆਪਾਂ ਜਿਹੜਾ ਟਮਾਟਰ ਹੈ ਤੇ ਨਾਲੇ ਆਪਣੇ ਮਟਰ ਚੰਗੀ ਤਰ੍ਹਾਂ ਗਲਨੇ ਰੱਖ ਤੇ ਤੇ ਨਾਲੋਂ ਨਾਲ ਆਪਾਂ ਪਨੀਰ ਦੀ ਤਿਆਰੀ ਕਰ ਲੈਨੇ ਆ ਆਪਾਂ ਪਨੀਰ ਜਿੰਨਾ ਕੁ ਸਾਈਜ਼ ਤੁਸੀਂ ਜਿਹੜੇ ਹਿਸਾਬ ਨਾਲ ਖਾਣਾ ਪਸੰਦ ਕਰਦੇ ਹੋ ਤੇ ਉਦਾਂ ਦਾ ਤੁਸੀਂ ਸਾਈਜ਼ ਦੇ ਵਿੱਚ ਪਨੀਰ ਆਪਣਾ ਕੱਟ ਲੈਣਾ ਹੈ ਇਹਨਾਂ ਨੂੰ ਚੌਰਸ ਜਿਹਾ ਹੀ ਕੱਟ ਲਿਆ ਸੀ ਕਿਉਂਕਿ ਸਾਨੂੰ ਚੌਰਸ ਹੀ ਪੀਸ ਪਸੰਦ ਆਉਂਦੇ ਆ ਤੇ ਲੋ ਜੀ ਤੁਸੀਂ ਆਪਣੇ ਸਾਹਮਣੇ ਜਿਹੜੀ ਵੀ ਸ਼ੇਪ ਚ ਖਾਣਾ ਚਾਹੁੰਦੇ ਹੋ ਉਸ ਸਾਹਮਣੇ ਕੱਟ ਸਕਦੇ ਹੋ ਤੇ ਬਹੁਤੇ ਬਰੀਕ ਕੱਟਣੇ ਆ ਬਹੁਤੇ ਮੋਟੇ ਕੱਟਣੇ ਆ ਇਹ ਵੀ ਤੁਹਾਡੀ ਆਪਣੀ ਮਰਜ਼ੀ ਹੈ ਤੇ ਹੁਣ ਦੇਖੋ ਤੁਸੀਂ ਨਾਲ-ਨਾਲ ਆਪਣੇ ਜਿਹੜੇ ਟਮਾਟਰ ਨੇ ਉਹ ਵੀ ਗਲ ਰਹੇ ਨੇ ਤੇ ਨਾਲ-ਨਾਲ ਆਪਣੇ ਜਿਹੜੇ ਮਟਰ ਨੇ ਆਪਾਂ ਮਟਰਾਂ ਨੂੰ ਪੂਰੀ ਚੰਗੀ ਤਰ੍ਹਾਂ ਗਲਾਉਣਾ ਨਹੀਂ ਹੈਗਾ ਥੋੜਾ ਜਿਹਾ ਅੱਧ ਕੱਚਾ ਜਿਹਾ ਹੀ ਰੱਖਣਾ ਤੇ ਨਾਲ ਹੀ ਆਪਾਂ ਪਨੀਰ ਪਾ ਲੈਣਾ ਤਾਂ ਜੋ ਜਿਹੜਾ ਪਨੀਰ ਹੈ ਕਿਉਂਕਿ ਮੈਂ ਥੋੜਾ ਫ੍ਰਿਜ 'ਚ ਰੱਖਿਆ ਹੋਇਆ ਸੀ ਨਾ ਤੇ ਜੂਗਾ ਜਦੋਂ ਮਟਰ ਅੱਧ ਕੱਚੇ ਜੇ ਹੋ ਜਾਣ ਫਿਰ ਆਪਾਂ ਆ ਦੇਖੋ ਇਸ ਤਰ੍ਹਾਂ ਮਟਰ ਪੂਰੇ ਚੰਗੀ ਤਰ੍ਹਾਂ ਗਲਾਣੇ ਨਹੀਂ ਕਿਉਂਕਿ ਆਪਾਂ ਬਾਅਦ ਚ ਪਨੀਰ ਵੀ ਪਾਣਾ ਹੈ ਇਸ ਲਈ ਫਿਰ ਇਹ ਚੰਗੀ ਤਰ੍ਹਾਂ ਗਲ ਜਾਣਗੇ ਨਹੀਂ ਤਾਂ ਮਟਰ ਥੋੜੇ ਜਿਹਾ ਕੱਚੇ ਕੱਚੇ ਜੀ ਵਧੀਆ ਲੱਗਦੇ ਆ ਤੇ ਲੋ ਜੀ ਹੁਣ ਇਹਨੂੰ ਆਪਾਂ ਉਤਾਰ ਲੈਣਾ ਤੇ ਜਿਹੜਾ ਤੜਕਾ ਮਾਰਨਾ ਹੈ ਆਪਾਂ ਉਹਦੇ ਵਾਸਤੇ ਕੜਾਈ ਰੱਖ ਲੈਣੀ ਹੈ ਉਧਰੋਂ ਆਪਣਾ ਕੜਾਈ ਵਿੱਚ ਤੇਲ ਗਰਮ ਹੋ ਰਿਹਾ ਤੇ ਇਧਰੋਂ ਆਪਾਂ ਆਪਣੇ ਪਿਆਜ਼ ਕੱਟ ਲੈਣੇ ਆ ਜੇ ਤਾਂ ਛੋਟੇ ਛੋਟੇ ਨੇ ਤਾਂ ਤਿੰਨ ਤੋਂ ਚਾਰ ਪਿਆਜ਼ ਲੈ ਲਿਓ ਤੇ ਵੱਡੇ ਸਾਈਜ਼ ਦੇ ਨੇ ਤਾਂ ਤੁਸੀਂ ਦੋ ਪਿਆਜ਼ ਵੀ ਬਹੁਤ ਹੋਣਗੇ ਤੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਲੰਬਾ ਲੰਬਾ ਜਿਹਾ ਕੱਟ ਲੈਣਾ ਤੇ ਇਹਦਾ ਨਹਿੜਾ ਜ਼ਰੂਰ ਕੱ ਹੁਣ ਆਪਾਂ ਤੇਲ ਦੇ ਵਿੱਚ ਇਹ ਆਪਾਂ ਤੜਕਾ ਨਹੀਂ ਲਗਾ ਰਹੇ ਇਹ ਤੁਸੀਂ ਦੇਖੇ ਜਾਓ ਹੌਲੀ ਹੌਲੀ ਰੈਸਪੀ ਬਹੁਤ ਹੀ ਸਵਾਦ ਬਣਨ ਵਾਲੀ ਹੈ ਤੇ ਇਹ ਆਪਾਂ ਸਿਰਫ ਪਿਆਜ਼ਾਂ ਨੂੰ ਤੜਫਾਣਾ ਹੈ ਸਿਰਫ ਔਰ ਸਿਰਫ ਪਿਆਜ਼ਾਂ ਨੂੰ ਤੜਕਾ ਕੋਈ ਮਾਰਨਾ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਹੁਣ ਆਪਾਂ ਜਿੱਦਾਂ ਪਕੌੜੇ ਤਲਦੇ ਆ ਉਦਾਂ ਚੰਗੀ ਤਰ੍ਹਾਂ ਤਲ ਲੈਣਾ ਤੇ ਆਹ ਦੇਖੋ ਜਦੋਂ ਇਹ ਚੰਗੀ ਤਰ੍ਹਾਂ ਬਰਾਊਨ ਜੇ ਹੋ ਗਏ ਤੇ ਇਹਨਾਂ ਨੂੰ ਆਪਾਂ ਕੱਢ ਲੈਣਾ ਆਪਾਂ ਇਹਨਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਲੈਣਾ ਹੈ ਤੇ ਇੱਕ ਨੂੰ ਤਾਂ ਆਪਾਂ ਤੜਕਾ ਮਾਰਨ ਟਾਈਮ ਪਾਵਾਂਗੇ ਜ ਮਤਲਬ ਜਦੋਂ ਆਪਾਂ ਮਸਾਲਾ ਪੀਸਾਂਗੇ ਤੇ ਇੱਕ ਆਪਾਂ ਜਦੋਂ ਸਬਜੀ ਪੂਰੀ ਬਣ ਗਈ ਉਹਨਾਂ ਨੂੰ ਆਪਾਂ ਉਦੋਂ ਰੋ ਲਾਵਾਂਗੇ ਇਹ ਲਈਆਂ ਨੇ ਮੈਂ ਆਪਣੀ ਹਰੀ ਮਿਰਚ ਲਈ ਹੈ ਤੇ ਨਾਲ ਲਈਆਂ ਨੇ ਜਿਹੜੀਆਂ ਆਪਣੇ ਧਨੀਏ ਦੀਆਂ ਡੰਡੀਆਂ ਨਹੀਂ ਹੁੰਦੀਆਂ ਧਨੀਆ ਆਪਾਂ ਤੋੜ ਲਿਆ ਤੇ ਇਹਦੀਆਂ ਡੰਡੀਆਂ-ਡੰਡੀਆਂ ਲੈ ਲੈਣੀਆਂ ਨਾਲ ਲੈਣਾ ਆਪਾਂ ਲਸਣ ਤੇ ਥੋੜਾ ਜਿਹਾ ਲੈਣਾ ਆਪਾਂ ਅਦਰਕ ਬਾਕੀ ਤੁਸੀਂ ਆਪਣੇ ਸਵਾਦ ਅਨੁਸਾਰ ਲੈ ਸਕਦੇ ਹੋ ਤੇ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਪੀਸ ਲੈਣਾ ਇਹ ਦੇਖੋ ਜਿਹੜੇ ਆਪਾਂ ਪਿਆਜ਼ ਤੋਂ ਹੁਣੇ ਦਸ ਕੇ ਹੱਡੀਆਂ ਵੀ ਆਪਾਂ ਨੂੰ ਦੋ ਹਿੱਸਿਆਂ ਦੇ ਵਿੱਚ ਵੰਡ ਲੈਣਾ ਕੁਝ ਕੁ ਪਿਆਜ਼ ਆਪਾਂ ਇਹਦੇ ਵਿੱਚ ਪਾ ਕੇ ਪੀਸ ਲਵਾਂਗੇ ਇਹਦੇ ਨਾਲ ਜਿਹੜਾ ਟੇਸਟ ਹੈ ਉਹ ਬਹੁਤ ਹੀ ਵਧੀਆ ਆਊਗਾ ਪੀਸੇ ਹੋਏ ਮਸਾਲੇ ਦਾ ਰੰਗ ਥੋੜਾ ਜਿਹਾ ਅਲੱਗ ਆਇਆ ਕਿਉਂਕਿ ਇਹ ਧਨੀਏ ਕਰਕੇ ਤੇ ਪਿਆਜ਼ਾਂ ਦੇ ਭੁੰਨੇ ਹੋਣ ਕਰਕੇ ਐਦਾ ਦਾ ਰੰਗ ਆਇਆ ਤੇ ਲੋ ਜੀ ਹੁਣ ਆਪਣੇ ਜਿਹੜੇ ਟਮਾਟਰ ਨੇ ਉਹ ਚੰਗੀ ਤਰ੍ਹਾਂ ਗਲ ਚੁੱਕੇ ਨੇ ਇਹਨਾਂ ਦੇ ਆਪਾਂ ਛਿਲਕੇ ਉਤਾਰਨੇ ਨਹੀਂ ਆਪਾਂ ਨੂੰ ਛਿਲਕਿਆਂ ਸਮੇਤ ਹੀ ਚੰਗੀ ਤਰ੍ਹਾਂ ਮਿਕਸੀ ਦੇ ਜਾਰ ਦੇ ਵਿੱਚ ਆਪਾਂ ਪੀਸ ਲੈਣਾ ਪਾਣੀ ਦੇ ਵਿੱਚੋਂ ਆਪਾਂ ਨੂੰ ਕੱਢ ਲੈਣਾ ਕਿਉਂਕਿ ਇਹਨਾਂ ਦਾ ਰੰਗ ਆ ਜਿਹੜਾ ਪਾਣੀ ਨੇ ਛੱਡਤਾ ਹੋਇਆ ਜਿਹੜਾ ਕਸ਼ਮੀਰੀ ਲਾਲ ਮਿਰਚ ਨੇ ਰੰਗ ਛੱਡਣਾ ਸੀ ਉਹ ਟਮਾਟਰਾਂ ਦੇ ਉੱਪਰ ਚੰਗੀ ਤਰ੍ਹਾਂ ਚੜ ਗਿਆ ਹੋਇਆ ਤੇ ਲੋ ਜੀ ਹੁਣ ਆਪਾਂ ਨੂੰ ਚੰਗੀ ਤਰ੍ਹਾਂ ਮਿਕਸੀ ਦੇ ਵਿੱਚ ਪੀਸ ਲਵਾਂਗੇ ਤੁਸੀਂ ਇਹਨੂੰ ਠੰਡਾ ਹੋਏ ਤੇ ਹੀ ਪੀਸਣਾ ਹੈ ਤੁਸੀਂ ਗਰਮ ਗਰਮ ਨਹੀਂ ਪੀਸਣਾ ਕਿਉਂਕਿ ਮੈਨੂੰ ਥੋੜੀ ਜੀ ਕਾਲੀ ਸੀਗੀ ਸਾਡਾ ਦੁਪਹਿਰ ਦਾ ਰੋਟੀ ਦਾ ਟਾਈਮ ਹੋ ਚੁੱਕਿਆ ਸੀਗਾ ਤੇ ਇਸ ਲਈ ਮੈਂ ਕਾਲੀ ਕਾਲੀ ਦੇ ਵਿੱਚ ਜਲਦੀ ਜਲਦੀ ਦੇ ਵਿੱਚ ਮੈਂ ਪਹਿਲਾਂ ਇਹਨਾਂ ਨੂੰ ਗਰਮ ਗਰਮ ਹੀ ਪੀਸ ਲਿਆ ਤੁਸੀਂ ਇਹਨਾਂ ਨੂੰ ਠੰਡੇ ਹੋਏ ਤੇ ਪੀਸਣਾ ਹੈ ਕਿਉਂਕਿ ਐਵੇਂ ਕੋਈ ਨੁਕਸਾਨ ਹੋ ਜਾਂਦਾ ਹੈ ਕਈ ਵਾਰ ਆਪਾਂ ਜਲਦੀ ਜਲਦੀ ਦੇ ਵਿੱਚ ਕੋਈ ਕੰਮ ਕਰਦੇ ਹਾਂ ਤੇ ਲੋ ਜੀ ਹੁਣ ਆਪਾਂ ਇਹਨੂੰ ਤੜਕਾ ਮਾਰਨ ਦੀ ਤਿਆਰੀ ਕਰਦੇ ਹਾਂ ਤੜਕੇ ਵਾਸਤੇ ਲੈ ਆਪਾਂ ਸਰੋਂ ਦਾ ਤੇਲ ਤੁਸੀਂ ਜਿਹੜਾ ਤੇਲ ਵਰਤਦੇ ਹੋ ਤੁਸੀਂ ਉਹ ਖਾ ਸਕਦੇ ਹੋ ਪਰ ਸਰੋਂ ਦੇ ਤੇਲ ਦੇ ਵਿੱਚ ਥੋੜਾ ਜਿਹਾ ਕਰੰ ਤੇ ਹੁਣ ਆਪਾਂ ਜਿਹੜਾ ਮਸਾਲਾ ਆਪਣਾ ਪੀਸਿਆ ਪਿਆ ਸੀਗਾ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਰੜ ਲੈਣਾ ਜੀਰਾ ਪਾ ਕੇ ਪਹਿਲਾਂ ਆਪਾਂ ਇਹਦੇ ਵਿੱਚ ਜੀਰਾ ਪਾਇਆ ਸੀਗਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਦੇ ਰੜਨ ਤੋਂ ਬਾਅਦ ਆਪਾਂ ਪਾਵਾਂਗੇ ਜਿਹੜੇ ਟਮਾਟਰ ਆਪਾਂ ਪੀਸੇ ਸੀਗੇ ਇਹਨਾਂ ਨੂੰ ਵੀ ਆਪਾਂ ਹੁਣ ਢੱਕਣ ਲਾ ਕੇ ਚੰਗੀ ਤਰ੍ਹਾਂ ਰੜਨ ਦੇਣਾ ਤਾਂ ਜੋ ਜਿਹੜਾ ਮਸਾਲਾ ਤੇ ਤੇਲ ਅੱਡ-ਅੱਡ ਹੋ ਜਵੇ ਜਦੋਂ ਆਪਣਾ ਮਸਾਲਾ ਤੇ ਤੇਲ ਅੱਡੋ-ਅੱਡ ਹੋ ਗਿਆ ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਬੇਸਿਕ ਜਿਹੇ ਮਸਾਲੇ ਆਪਾਂ ਕੋਈ ਇਹਦੇ ਵਿੱਚ ਤਿੱਖੇ ਮਸਾਲੇ ਨਹੀਂ ਪਾਣੇ ਕਿਉਂਕਿ ਆਪਾਂ ਘਰੇ ਖਾਣੀ ਐ ਸਬਜੀ ਰੋਟੀ ਤੇ ਲੋ ਜੀ ਤੇ ਬਸ ਆਹੀ ਕੁਝ ਪਾਇਆ ਸੀਗਾ ਬਾਕੀ ਆਪਾਂ ਕਿਉਂਕਿ ਇਹਦੇ ਵਿੱਚ ਹਲਦੀ ਪਾਣੀ ਨਹੀਂ ਕਿਉਂਕਿ ਆਪਾਂ ਦਾ ਰੰਗ ਜਿਹੜਾ ਲਾਲ-ਲਾਲ ਜਿਹਾ ਬਣਾਣਾ ਇਸ ਲਈ ਆਪਾਂ ਹਲਦੀ ਪਾਣੀ ਨੇਚਰਲ ਰੰਗ ਬਣਾਉਣਾ ਬਿਲਕੁਲ ਤੇ ਲੋ ਜੀ ਹੁਣ ਜਦੋਂ ਆਪਣਾ ਮਸਾਲਾ ਚੰਗੀ ਤਰ੍ਹਾਂ ਪੀਸਿਆ ਗਿਆ ਤੇ ਤੁਸੀਂ ਜਿਹੜਾ ਆਪਣਾ ਹੁਣ ਪਾਣੀ ਬਚਿਆ ਪਿਆ ਸੀ ਨਾ ਜਦੋਂ ਅਪ ਚੀ ਦੇ ਵਿੱਚ ਆਪਾਂ ਟਮਾਟਰ ਉਬਾਲੇ ਸੀਗੇ ਤੁਸੀਂ ਜੇ ਤਾਂ ਇਹਨੂੰ ਗਾੜਾ-ਗਾੜਾ ਬਣਾਉਣਾ ਫਿਰ ਤਾਂ ਤੁਸੀਂ ਉਹ ਪਾਣੀ ਸਿੱਟ ਦਿਓ ਪਾਣੀ ਕਿਸੇ ਕੰਮ ਦਾ ਨਹੀਂ ਹੈਗਾ ਆਪਣਾ ਹਨਾ ਜਾਂ ਫਿਰ ਕਿਸੇ ਹੋਰ ਸਬਜੀ ਦੇ ਵਿੱਚ ਯੂਜ਼ ਕਰ ਲਿਓ ਤੇ ਜੇਕਰ ਤੁਸੀਂ ਇਹਨਾਂ ਨੂੰ ਥੋੜੇ ਪਤਲੇ-ਪਤਲੇ ਬਣਾਣਾ ਹੈ ਤੇ ਤੁਸੀਂ ਉਹ ਪਾਣੀ ਰਾੜੇ ਪਏ ਸੀਗੇ ਪਿਆਜ਼ ਉਹਨਾਂ ਨੂੰ ਵੀ ਆਪਾਂ ਪਾ ਦਣਾ ਤੇ ਇਧਰੋਂ ਆਪਣੇ ਉਬਾਲੇ ਪਿਆ ਸੀਗਾ ਆਪਣਾ ਮਟਰ ਵੀ ਤੇ ਆਪਣਾ ਪਨੀਰ ਵੀ ਤੇ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਪਾ ਦਣਾ ਤੇ ਹੁਣ ਆਪਾਂ ਚੰਗੀ ਤਰ੍ਹਾਂ ਨੂੰ ਘੁਮਾਫਰਾ ਦੇਣਾ ਤਾਂ ਜੋ ਜਿਹੜਾ ਮਸਾਲਾ ਹੈ ਤੇ ਆ ਮਟਰ ਪਨੀਰ ਸਾਰੇ ਚੰਗੀ ਤਰ੍ਹਾਂ ਸਾਰੇ ਪਾਸੇ ਮਿਕਸ ਹੋ ਜਵੇ ਲੂਣ ਮਿਰਚ ਮਸਾਲਾ ਸਾਰੇ ਪਾਸੇ ਮਿਕਸ ਹੋ ਜਵੇ ਤੇ ਲੋ ਜੀ ਫਿਰ ਆਪਾਂ ਉੱਪਰ ਪਾਣਾ ਧਨੀਆ ਤੇ ਆਪਣੀ ਸਬਜ਼ੀ ਦੇਖੋ ਮਟਰ ਪਨੀਰ ਦੀ ਕਿੰਨੀ ਸ਼ਾਨਦਾਰ ਬਣ ਕੇ ਤਿਆਰ ਹੋਈ ਹੈ ਤੁਸੀਂ ਆਪਣੀ ਪਸੰਦ ਅਨੁਸਾਰ ਇਹਨੂੰ ਗਾੜੀ ਜਾਂ ਪਤਲੀ ਰੱਖ ਸਕਦੇ ਹੋ ਮੈਂ ਥੋੜੀ ਜੀ ਇਹਨੂੰ ਐਦਾਂ ਦੇ ਰੱਖਿਆ ਸੀਗਾ ਤੁਸੀਂ ਪਾਣੀ ਵਾਲੀ ਖਾਣੀ ਪਸੰਦ ਕਰਦੇ ਹੋ ਤਾਂ ਤੁਸੀਂ ਥੋੜਾ ਹੋਰ ਪਾਣੀ ਜਿਹੜਾ ਆਪਣਾ ਪਿਆ ਸੀ ਉਹ ਪਾ ਕੇ ਬਣਾ ਸਕਦੇ ਹੋ ਤੇ ਲੋ ਜੀ ਆਪਣੀ ਮਟਰ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੈ ਤੇ ਨਾਲ ਮੈਂ ਬਣਾਈਆਂ ਸੀ ਸੋਹਣੀਆਂ ਸੋਹਣੀਆਂ ਰੋਟੀਆਂ ਉਹ ਮੈਂ ਬਣਾਈਆਂ ਸੀਗੀਆਂ ਆਪਣੇ ਮਿੱਟੀ ਦੇ ਤਵੇ ਤੇ ਤੇ ਇਹ ਜਿਹੜੀਆਂ ਮਿੱਟੀ ਦੇ ਤਵੇ ਦੀਆਂ ਰੋਟੀਆਂ ਹੁੰਦੀਆਂ ਨੇ ਵੈਸੇ ਹੀ ਬਹੁਤ ਕਰੰਚੀ ਜੀਆਂ ਹੁੰਦੀਆਂ ਕਿਉਂਕਿ ਇਹ ਹੌਲੀ ਹੌਲੀ ਰੜ ਰੜ ਕੇ ਬਣਦੀਆਂ ਤੇ ਲੋ ਜੀ ਆਪਣੀ ਰੋਟੀ ਵੀ ਬਣ ਕੇ ਤਿਆਰ ਹੈ ਨਾਲ ਆਪਾਂ ਬਣਾਈ ਸੀ ਹਰੀ ਚਟਨੀ ਜੀ ਦੀ ਕਾਲ ਜੀ ਕਾਲ ਜੀ ਤੇ ਮੇਰੇ ਚੈਨਲ ਨੂੰ ਹੋਰ ਵੀਡੀਓਜ਼ ਦੇਖਣ ਲਈ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ ਤੇ ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਪਲੀਜ਼ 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 ਮੈਨੂੰ ਸਪੋਰਟ ਕਰੋ ਤੁਹਾਡੇ ਸਪੋਰਟ ਕਰਕੇ ਮੈਨੂੰ ਅੱਗੇ ਵਧਣ ਦਾ ਮੌਕਾ ਮਿਲੂਗਾ ਤੇ ਨਾਲ ਹੀ ਮੈਨੂੰ ਹੌਸਲਾ ਮਿਲੂਗਾ ਵੀ ਮੈਂ ਆਪਣਾ ਕੰਮ ਕੰਟੀਨਿਊ ਰੱਖਾਂ ਤੇ ਲੋ ਜੀ ਆਪਾਂ ਹੁਣ ਪਹਿਲਾ ਟੈਸਟ ਕੀਤਾ ਸੀਗਾ ਆਪ ਤੇ ਫਿਰ ਆਪਾਂ ਖੁਆਈ ਸੀ ਕਿਉਂਕਿ ਦੁਪਹਿਰ ਦਾ ਟਾਈਮ ਹੋ ਚੁੱਕਿਆ ਸੀ ਘਰਦਿਆਂ ਨੂੰ ਤੇ ਵਾਕਈ ਇਹ ਬਹੁਤ ਸਵਾਦ ਬਣੀ ਸੀਗੀ ਤੁਸੀਂ ਵੀ ਇੱਕ ਵਾਰ ਬਣਾ ਕੇ ਜਰੂਰ ਦੱਸਿਓ ਤੇ ਮੈਨੂੰ ਕਮੈਂਟ ਕਰਨਾ ਨਾ ਭੁੱ